ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਅੱਜ ਜੇਠ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਅਸੀਂ ਚੱਲੇ ਆ ਮੰਜੀ ਸਾਹਿਬ ਮੱਥਾ ਟੇਕਣ। ਦੀਦੀ ਵੀ ਜਾਣਗੇ ਸਾਡੇ ਨਾਲ। ਪਹਿਲਾਂ ਦੀਦੀ ਨੂੰ ਲਵਾਂਗੇ ਖੰਨੇ ਤੋਂ, ਫੇਰ ਜਾਵਾਂਗੇ ਗੁਰਦੁਆਰਾ ਸਾਹਿਬ। ਕਿੱਥੇ ਜਾਵਾਂਗੇ ਅਸੀਸ? ਬਾਬੇ ਬਾਬਾ ਜਾਵਾਂਗੇ ਪੁੱਤ? ਦੱਸਿਓ ਕਿੱਥੇ ਜਾਵਾਂਗੇ? ਅਸੀਂ ਆ ਗਏ ਦੀਦੀ ਉਹਨਾਂ ਕੋਲ ਹੁਣ। ਕੀ ਕਰਦਾ ਤੇਗਾ? ਚਲੋ ਖੇਡੋ ਦੋਨੋਂ ਜਾਣੇ ਇਹਦੇ ਨਾਲ। ਆ ਜਾਓ, ਆ ਜਾ ਪੁੱਤ, ਆ ਜਾ। ਤੂੰ ਐਂ ਖੜਾ ਕੀ ਦੇਖਦਾ? ਆ ਦੇਖ, ਉਰੇ ਆ ਜਾ। ਵੀਰ ਜੀ ਨੂੰ ਵੀ ਲੈ ਆ। ਉਹ ਗੇਟ ਲਾਉਣਾ ਸੀਗਾ ਅੱਗੇ, ਜਿੱਥੇ ਜਾਓ ਕੇ ਸਮਾਨ ਖੰਡਾਊਗੇ। ਅਸੀਸ, ਉਰੀ ਆ ਜਾ ਪੁੱਤ। ਆ ਚੇਅਰ ਕੱਢ ਲਓ ਚਾਹੇ। ਹੈਂ, ਮੈਂ ਕਿਹਾ ਚੇਅਰ ਲੈ ਲਓ। ਅਸੀਸ, ਉਰੇ ਆ ਜਾ ਪੁੱਤ। ਉਰੀ ਆਉਣਗੇ ਬੂਜੀ। ਹਰਤੇਗ, ਆ ਜਾ ਪੁੱਤ, ਆਪਾਂ ਖੇਡੀਏ। ਆ ਜਾ, ਆ ਜਾ, ਆ ਜਾ, ਆ ਜਾ। ਆ ਦੇਖ, ਆ ਦੇਖ, ਆ ਦੇਖ, ਆ ਦੇਖ। ਚਲੋ, ਚਲੋ। ਹਾਂਜੀ। ਅਸੀਸ, ਉਰੇ ਆ ਜਾ। ਅਸੀਸ। ਮੈਂ ਕੱਲੀ ਓ ਖੇਡ ਲੈਂਦੀ ਆ, ਇਹ ਤਾਂ ਖੇਡਦੇ ਨਹੀਂ ਹੈਗੇ। ਆ ਜਾਓ ਪੁੱਤ, ਆ ਜਾਓ। ਹੁਣ ਦੋਨਾਂ ਦੀ ਚਾਬੀ ਪਿੱਛੇ ਹੋਊਗੀ।
ਆ ਜਾ, ਆ ਜਾ।
ਨਾ, ਕਹਿੰਦਾ ਨਾ। ਹਾਂਜੀ, ਕਿੱਥੇ ਜਾਣਾ?
ਹਾਂਜੀ, ਹੈਗਾ।
ਆ ਮੂੰਹ ਚ ਲੈ ਡੀਡੀ ਫਟ।
ਕਿੱਥੇ ਆ ਗਏ ਪੁੱਤ? ਹੈਂ? ਬਾਬਾ ਆ ਗਏ? ਬਾਬਾ ਜੀ ਦਿਖ ਗਏ ਦੋਨੋਂ। ਦਿਖ ਗਏ ਬਾਬਾ ਜੀ। ਉੱਥੇ ਜਾ ਕੇ ਕਰਿਓ ਵਾਹਿਗੁਰੂ ਪੁੱਤ।
ਪਹਿਲੇ ਦੇ ਸਿਰ ਤੇ ਢੱਕਣ ਨੂੰ ਹੈਗਾ ਤੇਰੇ ਕੋਲ ਕੁਛ?
ਹੈਂਕੀ ਦੂਜਾ ਹੀ ਆ।
ਕਿਹੜਾ?
ਜਿਹੜਾ ਸਿੰਪਲ ਵਾਲਾ ਹੁੰਦਾ, ਤੌਲੀਏ ਜਿਹੇ ਵਾਲਾ।
ਅੱਛਾ, ਉਹ ਆ। ਮਤਲਬ ਮੈਂ ਤੈਨੂੰ ਕੈਮਰੇ ਯਾਦ ਸੀਗਾ, ਮੈਂ ਅੰਦਰ ਵੜ ਕੇ ਤੈਨੂੰ ਕਹੂੰਗਾ।
ਮੈਂ ਉਹ ਚੱਕ ਲੈਣਾ।
ਉਹ ਪਿੱਛੇ ਪਰ ਟੋਪੀ ਆ ਉਹ ਤਾਂ।
ਕੋਈ ਗੱਲ ਨਹੀਂ, ਨਿਆਣੇ ਦਾ ਤਾਂ ਕੁਛ ਹੁੰਦਾ ਵੀ ਨਹੀਂ, ਉੱਥੋਂ ਹੀ ਲੈ ਲਾਂਗੇ, ਨਹੀਂ ਕੁਛ ਬੰਨਣੇ ਵਾਲਾ। ਲਾ ਲਿਆ ਦੀ
ਇੱਧਰ।
ਇਹ ਤਾਂ ਇੰਨੀ ਸੋਹਣੀ ਮਾਲੀ ਸੀ ਇਹਦੇ ਕੋਲ ਤਾਂ।
ਦੇਖਿਓ ਸਿਰ, ਸਿਰ ਕਿਵੇਂ ਨੀਵਾਂ ਹੁੰਦਾ, ਬਾਬਾ ਬਾਬਾ। ਆ ਗਿਆ ਬਈ ਅਸੀਸ। ਵਾਹਿਗੁਰੂ ਜੀ, ਹਨਾ? ਉੱਥੇ ਜਾ ਕੇ ਮੱਥਾ ਟੇਕਿਓ ਪੁੱਤ। ਹਾਂਜੀ। ਦੇਖਿਓ ਦੁਕਾਨਾਂ ਵੱਲ ਨੂੰ ਦੇਖਦੀ ਆ ਕਿਵੇਂ, ਦੇਖਿਓ। ਸਮਾਨ ਵੱਲ। ਹਾਂ। ਅਸੀਸ ਦੇ ਵੀ ਸੈਂਡਲ ਖੁੱਲਣ ਵਾਲੇ ਨੇ, ਹਨਾ?
ਪੂਰੀ ਖੋਲ ਦੇਣੇ ਆਪਾਂ।
ਹਾਂ, ਗੱਡੀ 'ਚ ਹੀ ਖੋਲ ਦਾਂਗੇ। ਖੋਲਦੀ ਆ ਪੁੱਤ, ਮੈਂ ਖੋਲਦੀ ਆ।
ਇੰਨੀ ਜਲਦੀ ਕਿਉਂ ਹੋਈ ਪਈ ਆ?
ਵਰਗਾ ਮੱਤ ਕਹਿੰਦਾ, ਬਾਬਾ ਜੀ, ਪੱਥਰ ਭਾਰਾ ਹੁੰਦਾ ਹੈ, ਪੱਥਰ ਨੇ ਡੁੱਬੇ ਜਾਣਾ ਹੁੰਦਾ ਹੈ। ਡੁੱਬ ਗਿਆ। ਦੂਸਰੇ ਨੂੰ ਪੁੱਛਿਆ, ਉਸ ਦਾ ਵੀ ਹੋਊਗਾ। ਤੀਸਰੇ ਨੂੰ ਪੁੱਛਿਆ, ਉਸ ਦਾ ਵੀ ਹੋਊਗਾ। ਫਿਰ ਵਾਰੀ ਆਈ, ਕਿਹਨੇ ਚਲਾ ਹੁੰਦਾ ਹੈ?
ਵਿਚਾਰੇ ਨੂੰ ਨੀਂਦ ਆਉਂਦੀ ਆ। ਲਾਉਣਾ ਨਹੀਂ ਪੁੱਤ, ਲਾਉਣਾ ਨਹੀਂ। ਡੈਡਾ ਕਹਿੰਦੇ ਅਸੀਂ ਸ਼ਰਾਰਤੀ ਬੱਚਾ ਹੈ, ਹੈਨਾ? ਸ਼ਰਾਰਤਾਂ ਕਰੀ ਜਾਂਦਾ, ਸਿਰ ਨੰਗਾ ਕਰਦਾ ਹੈ। ਚਲੋ ਚੱਲੀਏ।
ਨਾ ਨਹੀਂ ਉੱਠੇ। ਅੱਜ ਮੇਰੇ ਪਾਤਸ਼ਾਹ ਦੇ ਸਾਹਮਣੇ ਦੋਵੇਂ ਹੱਥ ਜੋੜੇ ਹੋਏ ਨੇ, ਬੱਚਿਆਂ ਵਾਂਗੂ ਡਰਿਆ ਰਹੇ ਹੈ।
ਹਰਮਨ ਲੱਗੇ ਪਏ ਨੇ ਟੋਕਾ ਕਰਨ। ਆ ਕੀ ਹੁੰਦਾ? ਖੜੇ ਹੋਵੋ। ਤਾਰਾਂ ਝੋਨਾ ਤੋਂ ਹੈਂ ਪਾਣੀ ਮਿਲਣਾ ਚਾਹੀਦਾ। ਗਰਮੀ ਬਹੁਤ ਜ਼ਿਆਦਾ ਹੋ ਗਈ, ਧੁੱਪ ਬਹੁਤ ਪੈਂਦੀ ਹੈ। ਸਬਜ਼ੀਆਂ ਨੂੰ ਰੋਜ਼ ਪਾਣੀ ਲਾਉਣਾ ਪੈਂਦਾ ਹੁਣ ਤਾਂ। ਆਹ ਡੱਕਾ ਜਿਹਾ ਤਾਂ ਹਿੱਲ ਗਿਆ ਇੱਕ।
ਹਾਂ ਪੁੱਤ। ਪਾਣੀ ਲਾਉਣਾ ਤੂੰ? ਕਿੱਥੇ ਆ ਪਾਣੀ ਵਾਲਾ ਪੈਪ? ਹੈਂ? ਆਹ ਡੱਕਾ ਹੋ ਗਿਆ ਇੱਧਰਲੀ ਸਾਈਡ ਵਾਲਾ।
ਪਾਣੀ ਪੈ ਗਿਆ ਹੁਣ, ਜਾ ਦੇਖਦਾ ਹੁਣ।
ਵਜਨ ਵੀ ਜ਼ਿਆਦਾ ਹੋ ਗਿਆ ਨਾ। ਤੋਰੀਆਂ ਦੀਆਂ ਬੇਲਾਂ ਦਾ ਡੱਕਾ ਹੀ ਨਾ, ਬਸ ਮੈਂ ਪੈਪ ਹੀ ਚਾਹੀਦਾ ਤੀ ਇਹ ਵੀ ਇੱਕ। ਇਹ ਕੀ ਹੋ ਰਿਹਾ ਹੈਂ? ਓ ਗੁਰੂ ਅਸੀਸ, ਇਹ ਕੀ ਹੁੰਦਾ? ਕੀ ਹੁੰਦਾ ਇਹ?
ਮਿੱਟੀ ਨਾਲ ਮਿੱਟੀ, ਮਿੱਟੀ ਵੀ ਜ਼ਰੂਰੀ ਆ। ਹੁਣ ਤਾਂ ਕੋਈ ਖੇਡਦਾ ਵੀ ਨਹੀਂ ਮਿੱਟੀਆਂ ਦੇ ਘਰ ਬਣਾ ਬਣਾ। ਗਿੱਲੇ ਰੇਤੇ 'ਚ ਪੈਰ ਦੱਬ ਕੇ ਘਰ ਬਣਾਉਣੇ।
ਅਸੀਸ, ਨੌਹਾਂ 'ਚ ਮਿੱਟੀ ਵੜ ਜਾਣੀ ਆ ਤੇਰੇ। ਓਏ, ਖਾਣੀ ਨਹੀਂ ਹੈਗੀ ਮਿੱਟੀ। ਹੁਣ ਕਿਹਨੂੰ ਲਵੇੜੇਗਾ?
ਹਾਏ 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 ਹਾਏ!
ਪਾਪਾ ਨੂੰ?
ਮੂੰਹ ਵੀ ਲਬੇੜ ਲਿਆ।
ਖਾਧੀ ਆ।
ਅਸੀਂ ਧੋ ਦੇ ਹੱਥ ਮਾੜੇ ਜਿਹੇ ਤਾਂ ਖਾਊਗੀ।
ਆਪ ਹੀ ਧੋਊਗੀ ਜਾ ਕੇ।
ਇੱਥੇ ਭਰਿੰਡਾਂ ਵੀ ਬਹੁਤ ਨੇ।
ਹੋਰ ਕੁੰਡ ਦੇ ਆਲੇ ਦੁਆਲੇ ਪਾਣੀ ਪੀਣ ਨੂੰ ਭਰਿੰਡਾਂ ਗਰਮੀ ਕਰਕੇ।
ਹੱਥ ਵਿੱਚ ਪਾ ਲਏ ਹੁਣ।
ਲਿਆ ਦੇ।
ਪਤਾ ਤੀ ਵੀ ਉਰੇ ਆ ਕੇ ਧੋਤੇ ਜਾਣਗੇ ਹੁਣ ਮੇਰੇ। ਲੈ ਧੋ ਲੈ, ਧੋ ਸਮਾਰ ਕੇ ਧੋਵੋ ਧੋਵੋ। ਬਾਪੂ ਨੇ ਅੱਜ ਕੁੰਡ ਸਾਫ਼ ਕਰੀ ਆ, ਪੋਤੀ ਨੇ ਫੇਰ ਮਿੱਟੀ ਕਰਤੀ। ਲਿਆਓ ਮੈਂ ਧੋ। ਹੁਣ ਕਿੱਥੇ ਧੋਏਂਗੀ ਹੱਥ? ਉਹ ਟੂਟੀ ਨਹੀਂ ਚੱਲਣੀ ਤੇ ਤੋਂ। ਉਰੀ ਆ ਜਾ, ਅਸੀਂ ਤਾਂ ਸਾਰੇ ਉਰੀ ਆ। ਆ ਜਾ, ਉਰੀ ਧੋ ਦਿੰਨੀ ਆ ਮੈਂ। ਇੱਥੇ ਨਹੀਂ ਧੋਤੇ ਜਾਣੇ ਪੁੱਤ ਦੇ ਤੋਂ।
ਉਹ ਪਾਈਪ ਨਾਲ ਧੋ ਲੋ। ਮੈਂ ਕਿਹਾ ਤਾਂ ਹੀ ਟੱਪਦੀ ਸੀਗੀ ਜਦ ਹਨਾ, ਹੁਣ ਟੱਪ ਜਾਂਦੀ ਆ।
ਉਹ ਕਿੱਥੇ ਚੱਲਿਆ ਤੂੰ? ਕਿੱਥੇ ਜਾਣਾ? ਇੱਧਰ ਆ ਜਾ। ਗੁਰਅਸੀਸ ਸੁਣਦਾ ਨਹੀਂ ਪੁੱਤ ਫੇਰ ਤੂੰ। ਅਸੀਸ ਨੂੰ ਪਾਣੀ ਲਾਉਣ ਦਾ ਚਾਅ, ਪਾਈਪ। ਅਸੀਸ, ਸਾਰੀਆਂ ਪੁੱਤ ਵੱਟਾਂ ਖੁਰ ਜਾਣੀਆਂ ਨੇ। ਇੱਧਰ ਲਾਉਣਾ। ਹੁਣ ਨਹੀਂ ਛੱਡਣਾ ਇਹਨੇ ਪੈਪ। ਤੈਂ ਤਾਂ ਭਰਿੰਡੀਆਂ ਤੋੜ ਦੇਣੇ ਨੇ ਬੂਟੇ। ਇਹਨੂੰ ਉੱਥੇ ਖੜਾ ਦਿਓ ਪੈਪ ਦੇ ਕੇ। ਸਾਰੀ ਵੱਟ ਖੋਰਤੀ ਆ ਉੱਥੋਂ। ਪੂਰੀ ਪਾਣੀ ਭਰਤਾ ਇੰਨਾ। ਅਸੀਸ ਚੱਲ ਉੱਥੇ।
ਅਸੀਂ ਤੈਨੂੰ ਲਲਾਵਾਂ ਪਾਈਪ ਨਾਲ।
ਅਸੀਸ।
ਲਿਆਓ ਜੀ ਟ੍ਰਿਕ।
ਉੱਥੇ ਕਰ ਦੋ ਜੀ ਪੈਪ। ਇੱਧਰ, ਇੱਧਰ ਆ, ਮਿਰਚਾਂ ਨਾ ਟੁੱਟ ਜਾਣ, ਇੱਧਰ ਖਾਲੀ ਜਗ੍ਹਾ ਤੇ ਕਰੋ। ਉਰੇ ਆ ਜਾ, ਉਰੇ ਆ, ਬੇਲ ਨਾ ਤੋੜ ਦੇਵੇ। ਪੇਠੇ ਲੱਗੇ ਹੋਏ ਨੇ।
ਲਓ ਜੀ।
ਜਾਣ ਗਾਰੇ ਚ ਵੜਦੀ ਆ।
ਅਸੀਸ ਨੇ ਮਸਤੀ ਕਰਦੇ ਕਰਦੇ ਲਾਤਾ ਪਾਣੀ ਤੇ ਇਹਦੇ ਨਾਲ ਥੋੜ੍ਹੀ ਬਹੁਤੀ ਅਸੀਂ ਵੀ ਕਰ ਲਈ ਮਸਤੀ। ਹੁਣ ਪਾਣੀ ਸਾਡਾ ਲੱਗ ਚੱਲਿਆ, ਹੁਣ ਅਸੀਂ ਕਰਨ ਲੱਗੇ ਵੀਡੀਓ ਦਾ।
ਅਸੀਂ ਤਾਂ ਚਲਾਇਆ ਨਹੀਂ, ਆਪ ਚਲਾਇਆ। ਹੁਣ ਕਿੱਥੇ ਚੱਲੀ?
ਹੁਣ ਕਰਨ ਲੱਗੇ ਵੀਡੀਓ the and. ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ।
ਪਾਈਪ ਚੱਕੋ, ਆਹ ਚੱਕੋ ਪਾਈਪ ਪੁੱਤ। ਚਲੋ ਚਲੋ, ਹੋਰ ਲਾ ਲਓ ਪਾਣੀ।
ਚਲੋ ਜੀ, ਚਲੋ ਬਾਏ ਕਰ ਦੋ ਅਸੀਸ।
ਲਾ ਲਓ ਹੋਰ ਪਾਣੀ, ਲਾ ਲਓ ਹੋਰ ਪਾਣੀ ਪੁੱਤ। ਅਸੀਸ, ਲਾਇਓ ਪਾਣੀ ਹੋਰ।
ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਘੁਮਾਉਂਦਾ।